ਸੋ ਸਤਿ ਸ਼੍ਰੀ ਅਕਾਲ ਜੀ ਮਿੱਤਰੋ ਸਾਰਿਆਂ ਨੂੰ। ਦੋਸਤੋ, ਅੱਜ ਦਾ ਵਲੌਗ ਜਿਹੜਾ ਇੱਕ ਅਹਿਮ ਹੋਣ ਵਾਲਾ, ਇੱਕ ਸਰਪ੍ਰਾਈਜ਼ ਦੇਣਾ ਤੁਹਾਨੂੰ, ਖੁਸ਼ਖਬਰੀ ਸ਼ਾਮਾਂ ਨੂੰ ਮਿਲੂਗੀ ਤੇ ਵੀਡੀਓ ਦੇ ਲਾਸਟ ਨਾਲ ਜੁੜੇ ਰਹੋ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਸਰਪ੍ਰਾਈਜ਼। ਤੇ ਆ ਆਪਣਾ ਝੋਟਾ ਮਗਰ ਖਲੋਤਾ ਤੇ ਆਪਾਂ ਚੱਲੇ ਆ ਸਰਪ੍ਰਾਈਜ਼ ਵਾਸਤੇ। ਅੱਜ ਦਵਾਂਗੇ ਖੁਸ਼ਖਬਰੀ ਤੁਹਾਨੂੰ, ਵੀਡੀਓ ਤੇ ਜੁੜੇ ਰਹੋ ਨਾਲ ਹੀ, ਆਪੇ ਪਤਾ ਲੱਗ ਜਾਣਾ ਤੁਹਾਨੂੰ। ਤੇ ਸੋ ਅਸੀਂ ਲੱਗੇ ਆ ਤੁਰਨ ਹੁਣ। Thank you. ਪਹੁੰਚ ਚੁੱਕੇ ਆ ਜੀ ਆਪਾਂ John Deere ਏਜੰਸੀ ਤਰਨਤਾਰਨ, ਗਿੱਲ ਕਾਂਗ ਆਟੋ। ਇਹ ਆਪਣਾ ਘੋੜਾ ਤੇ ਇੱਧਰ ਦੇਖੋ ਆਪਣਾ ਸਰਪ੍ਰਾਈਜ਼ ਸੀ ਆ ਜਿਹੜਾ ਮਿੱਤਰਾ। ਲੈ ਵੀ ਮਿੱਤਰਾ ਇੱਕ ਹੋਰ ਆ ਵੀ ਮਿੱਤਰ ਪਹੁੰਚ ਚੁੱਕੇ ਆ John Deere ਏਜੰਸੀ, ਮੂਸੇ ਵਾਲੇ ਕੋ ਪਹੁੰਚ ਗਏ, ਮੂਸੇ ਵਾਲੇ ਕੋ। ਹਾਂਜੀ ਮਿੱਤਰੋ, ਅੱਜ ਸੁਪਨਾ ਆ ਗਿਆ ਪੂਰਾ। ਇੱਕ ਸਕਿੰਟ ਦੇ ਵਿੱਚ ਵਿੱਚ ਹੀ ਏਸੀ ਕਰਤੀ ਕੂਲਿੰਗ ਇਹਨੇ। ਬਾਕੀ ਕੈਬਨ ਦੇ ਅੰਦਰ ਵੇਖ ਸਕਦੇ ਜੇ ਤੁਸੀਂ, ਆਹ ਇਹਦਾ ਐਕਸੀਲੇਟਰ ਉਂਗਲ ਦੇ ਨਾਲ ਹੀ ਕਰ ਸਕਦੇ ਆ। ਆਹ ਜਿਹੜੇ ਤੇ ਲਿਫਟ ਵਾਲੇ ਲੀਵਰ ਤੇ ਆਹ ਡਿਸਟ੍ਰੀਬਿਊਟਰਾਂ ਦੇ, ਆਹ ਗੇਅਰ, ਗੇਅਰ ਦੋਵੇਂ ਇੱਕੇ ਸਾਈਡ ਤੇ ਕਰਦੇ ਆ ਡੀ ਆਈ। ਤੇ ਪਿੱਛੇ ਵੀ ਆਪਾਂ ਨੂੰ ਫੋਨ ਰੱਖਣ ਨੂੰ ਮੋਬਾਈਲ ਚਾਰਜਰ, ਬੋਤਲ ਹੋਲਡਰ ਕਾਫੀ। ਇੱਥੋਂ ਆ ਈਕੋ, ਈਕੋ ਦੇ ਸਟੈਂਡਰਡ ਮੋਡ ਹੋ ਜਾਂਦਾ। ਤੇ ਏਸੀ ਦੀ ਮੰਨਣੀ ਪਊ ਗੱਲ, ਏਸੀ ਤੇ ਗੱਡੀਆਂ ਨਾਲੋਂ ਵੀ ਪਹਿਲਾਂ ਕੂਲਿੰਗ ਕਰ ਜਾਂਦਾ। ਘੈਂਟ ਹੀ ਗੱਲਬਾਤ ਬਣਾਈ John Deere ਵਾਲਿਆਂ, ਦੁੱਖ ਹੀ ਤੋੜਦੇ ਆਵੇ। ਬਾਕੀ ਇਹ ਕੈਬਨ ਕਾਫੀ ਖੁੱਲਾ ਵਾ, ਐਡੀ ਗੱਲ ਨਹੀਂ ਕੈਬਨ ਦੀ, ਬਹੁਤ ਹੀ ਵਧੀਆ ਤੇ ਸੋਹਣਾ tractor ਬਣਾਇਆ। ਤੇ ਲਓ ਵੀ ਦਿੰਨੇ ਤੁਹਾਨੂੰ ਸਰਪ੍ਰਾਈਜ਼। ਲੈ ਵੀ ਮਿੱਤਰਾ ਇੱਕ ਹੋਰ। ਲਓ ਜੀ ਪਾ ਪੰਜਾਹ ਪਝੱਤਰ ਡੀ ਇਹ ਆ four by four A C cabin ਬਣ ਗਈ ਹੈ ਜੀ ਪਾਲਟੀ। ਫੋਰ ਬਾਈ ਫੋਰ ਦਾ ਸੁਪਨਾ ਪੂਰਾ ਹੋ ਗਿਆ। ਜਦੋਂ ਮਿੱਤਰੋ ਜੀਟਰਾਂ ਪੈਂਤੀ ਹਜ਼ਾਰਾਂ ਟਰੈਕਟਰਾਂ ਵਾਲੇ ਇੰਨਾ ਇੱਥੋਂ ਤੱਕ ਆਉਂਦੇ ਆ ਨਾ, ਬਹੁਤ ਮਿਹਨਤ ਕਰਨੀ ਪੈਂਦੀ ਆ। ਉਹ ਜੀਟਰ ਪੈਂਤੀ ਹਜ਼ਾਰਾਂ ਤੋਂ ਲੱਗ ਕੇ ਇੱਥੇ John Deere four by four ਦਾ ਸਫ਼ਰ ਕਿਤੇ ਸੌਖਾ ਨਹੀਂ ਸੀ। ਦਿਨ ਰਾਤ ਮਿਹਨਤ ਕੀਤੀ ਆ, ਛੱਤੀ ਛੱਤੀ ਘੰਟੇ ਲਗਾਤਾਰ tractor ਚਲਾਇਆ। ਤੇ ਲੋਕਾਂ ਨੇ ਕਹਿਣਾ, ਕਿਸੇ ਨੇ ਕਹਿਣਾ ਦੋ ਨੰਬਰ ਦੇ ਪੈਸੇ ਕੱਢਣ ਦੇ, ਕਿਸੇ ਨੇ ਕਹਿਣਾ ਇਹਨਾਂ ਕੋਲ ਇੰਨੇ ਪੈਸੇ ਕਿੱਥੋਂ ਆ ਗਏ। ਬਾਕੀ ਸਾਨੂੰ ਪਤਾ ਵੀ ਕਿੱਦਾਂ ਮਿਹਨਤ ਕੀਤੀ ਦਿਨ ਰਾਤ, ਵਾਲ ਉੱਡ ਜਾਂਦੇ ਰਹੇ ਸੀਟ ਤੇ ਬਹਿ ਬਹਿ ਕੇ। ਤੇ ਸੋ ਦੇਖੋ ਕਿੱਦਾਂ ਦੇ ਲੱਗਦੇ ਘੋੜੇ। ਮੈਨੂੰ ਤਾਂ ਬੜੀ ਖੁਸ਼ੀ, ਬੇਸਬਰੀ ਨਾਲ ਇੰਤਜ਼ਾਰ ਸੀ ਇਹਨਾਂ ਚੀਜ਼ਾਂ ਦਾ ਤੇ ਆਪਣਾ ਪੂਰਾ ਕਰਤਾ ਮਾਲਕ ਨੇ। ਬਹੁਤ ਬਹੁਤ ਧੰਨਵਾਦ ਆ ਮੇਰੇ ਮਾਲਕ ਦਾ। ਸਾਰਿਆਂ ਦੇ ਇਹ ਸੁਪਨੇ ਪੂਰੇ ਹੋਣ। ਬਾ ਬਾਕੀ ਬੰਦਾ ਮਿਹਨਤ ਕਰਨਾ ਨਾ ਛੱਡੇ, ਸਭ ਕੁਝ ਬੰਦਾ ਹਾਸਲ ਕਰ ਲੈਂਦਾ।
ਵੇਖ ਸਕਦੇ ਨੇ, ਅੱਜ ਦੇ ਵਿਆਹ ਤੋਂ ਜ਼ਿਆਦਾ ਖੁਸ਼ੀ ਆ ਤੇ। ਲਓ ਮਿੱਤਰੋ, ਲਾਇਆ ਅਰਸ਼ ਹੋਣਾ ਨੂੰ foreman, special C R D foreman Arsh ਹੈ ਓਏ, special C R D foreman Arsh. ਛਤੜੀ ਖੋਲਣ ਡਿਆ ਅੱਜ। ਇਹ ਆਪਣੇ ਵਾਲੇ ਦੀ ਉੱਤੇ ਲਾ ਦੇਣੀ ਆ, ਜਿਹੜਾ ਆਪਾਂ ਦੂਜਾ ਲਿਆ ਇਹਦੀ ਲਾ ਦੇਣੀ ਆ। ਤੇ ਜੀਤ ਕਰਦਾ ਨਹੀਂ ਜੱਟਾ ਤੈਨੂੰ ਛੱਡ ਕੇ ਜਾਣ ਨੂੰ। ਬੜੀ ਘੈਂਟ ਗੱਲਬਾਤ ਚੀਜ਼ tractor ਹੀ ਇਹ tractor ਮਿੱਤਰੋ ਕਿ ਇੰਨਾ ਕਿ tractor ਨੇ ਆਪਾਂ ਨੂੰ ਕੰਮ ਦਿੱਤਾ ਨਾ, ਸਾਥ ਦਿੱਤਾ ਕਿ ਸਾਡੀ ਗੱਲਾਂ ਤੋਂ। ਹਾਂਜੀ, ਵੱਡਾ ਫੋਰਮੈਨ ਤੇ ਆਪਣਾ ਉਹ ਲਾਗੇ ਨਹੀਂ ਲੱਗਦਾ।
ਇਹ ਵੀ ਸੀਆਰਡੀ ਬਣ ਕੇ ਆਇਆ ਵਾ।
ਕਿਹਨੂੰ ਸੀਆਰਡੀ ਹੋ ਗਿਆ ਵੀ ਨਹੀਂ, ਇਹ ਤਾਂ ਧੋਣ ਦੀ ਟ੍ਰੇਨਿੰਗ ਕਰਕੇ ਆਇਆ ਵਾ।
ਭਾਵੇਂ ਪਿੱਛੇ ਹੋ ਗਏ, ਇਹਨੂੰ ਲਿਆ ਕੈਮਰੇ 'ਚ।
ਕਿ ਇਹਨੇ ਆਉਣਾ ਨਹੀਂ ਕੈਮਰੇ 'ਚ, ਮੈਂ ਜਾਂ ਤਾਂ ਫਿਰ ਐਂ ਦੂਰ ਖੜੋ ਵਾਵਾ। ਆ ਕੱਡਾ ਤਗੜਾ ਬੰਦਾ ਜੀ, ਮਹਾ ਕੈਮਰੇ 'ਚ ਆਉਂਦਾ, ਵੇਖ ਲਓ। ਕੈਮਰੇ 'ਚ ਪੂਰਾ ਨਹੀਂ ਜਿਉਂਦਾ, ਦੋ ਫੋਨ ਲਾਉਣੇ ਪੈਣੇ। ਅੰਦਾਜ਼ਾ ਨਹੀਂ ਓਏ, ਦੋ ਫੋਨ ਲਾਉਣੇ ਪੈਣੇ।
ਫੋਨ ਦੇ ਲੱਗ ਪਹਿਲਾਂ ਮੇਰੀ ਦੂਜੀ ਵੀਡੀਓ ਨਹੀਂ ਪਾਈ।
ਉਹ ਮੇਰੀ ਤੇਰੀਆਂ ਵੀਡੀਓ ਪੈਣੀਆਂ। ਫੋਰਮੈਨ ਜੀ ਮੰਨ ਜੋ, ਮੰਨ ਜੋ ਉਸਤਾਦ ਜੀ। ਲੈ ਵੀ ਮਿੱਤਰਾ, ਅੱਜ ਬਾਬੇ ਨੇ ਕਰਤੀ ਰੀਝ ਪੂਰੀ। ਆ ਖੜਾ ਆਪਣਾ ਫੋਰ ਬਾਈ ਫੋਰ, ਜਿਹੜਾ ਕਿੰਨੇ ਹੀ ਨਾ ਸਰਪ੍ਰਾਈਜ਼ ਆ ਮਿੱਤਰੋ, ਆਹ ਸਰਪ੍ਰਾਈਜ਼ ਸੀ, ਬਣ ਗਈ ਪਾਰਟੀ। ਹੁਣ ਇਹਦੇ ਉੱਤੇ ਆਪਾਂ ਉਹ ਛਤਰੀ ਫਿੱਟ ਕਰਾਂਗੇ ਤੇ ਵੇਟ ਫਿੱਟ ਕਰਾਂਗੇ ਮਗਰ। ਬਾਕੀ ਲੋ ਮਿੱਤਰੋ, ਹੋ ਰਿਹਾ ਆਪਣਾ ਬਵੰਜਾ ਦਾ ਰੈਡੀ। ਤੇ ਭਾਜੀ ਹੁਣੀ ਫੈਂਡਰ ਲਾਉਣ ਡੇ, ਅਗਲੇ ਫੈਂਡਰ ਵੀ ਲਵਾਤੇ ਆਪਾਂ। ਇਹਨਾਂ ਦਾ ਪ੍ਰਾਈਜ਼ ਬਹੁਤ ਆ, ਉੱਨੀ ਹਜ਼ਾਰ ਰੁਪਈਆ। ਤੇ ਹੁੱਡ ਲੱਗ ਰਿਹਾ ਛਤਰੀ, ਡੈਕ ਆਪਣਾ ਹੀ ਆ ਉਹ ਸਮਾਨ। ਬਾਕੀ ਵੀਡੀਓ ਫੈਂਡਰ ਲਾ ਕੇ ਫੇਰ ਵੇਖਦੇ ਆ ਭਲਾ ਕਿੱਦਾਂ ਦੇ ਲੱਗਦੇ ਇਹਨੂੰ। ਹੋਰ ਮੈਂ ਜੀ ਮਾਰ ਦੋ ਜ਼ੋਰ, ਹੋਰ ਮੈਂ ਜੀ ਮਾਰ ਦੋ ਜ਼ੋਰ। ਹਾਂਜੀ ਮਿੱਤਰੋ, ਹੁਣ ਆਇਆ ਇਹ ਸਵਾਦ। ਆਪਾਂ ਨਾਲ ਫੈਂਡਰ ਵੀ ਲਵਾਤੇ ਅਗਲੇ ਚੱਕਿਆਂ ਦੇ ਮਗਰਾ ਮਗਰਾੜ ਤੇ ਛਤੜੀ ਆਪਾਂ ਪਹਿਲੀ ਆਪਣੇ ਵਾਲੀ ਲਾ ਦੀ ਸੀ, ਉਹ ਫਿੱਟ ਕਰਾਤੀ, ਡੈਕ ਵੀ ਵਿੱਚੇ। ਵੇਖੋ ਲੋਕਾਂ ਨੂੰ ਬਣਦੀ ਨਾ ਬਣਦੀ ਗੱਲ। ਇਹ ਜੀਟਰ ਵਾਲੇ ਜਦੋਂ ਆਉਂਦੇ ਇਹਨਾਂ ਦੇ ਉੱਤੇ, ਉਦੋਂ ਮਹਾਰਾਜ ਸੁੱਖ ਰੱਖੇ, ਸਾਰਿਆਂ ਦੀਆਂ ਰੀਝਾਂ ਪੂਰੀਆਂ ਕਰੀ ਬਾਬਾ। ਆਹ ਬੜੀ ਰਕੜੀ ਰੀਝ ਹੀ ਅੱਜ ਪੂਰੀ ਹੋ ਗਈ। ਬਾਕੀ ਬਹੁਤ ਵਧੀਆ ਸੁਭਾਅ ਭਾਜੀ ਹੋਣਾ ਦਾ, Johndeere ਕੇ ਲਕਾਂਗ ਆਟੋ ਤਰਨਤਾਰਨ ਵਿਖੇ।